ਚਾਹ ਅਸੀਂ ਮਿੱਠੇ ਵਾਲੀ ਪੀਤੀ ਆ ਤੇ ਮਾਲ ਸਾਡਾ ਖੜਿਆ ਹੈ।
ਇਹ ਗੋਰਾ ਧੱਕੇ ਚੜ ਗਿਆ ਤੇ ਇਹਨੂੰ ਪੰਜਾਬੀ ਸਿਖਾਉਣਾ।
ਪੰਜਾਬੀ ਗ੍ਰੀਟਿੰਗ। ਸਤਿ ਸ਼੍ਰੀ ਅਕਾਲ।
ਇਹ ਉਹ ਭਾਜੀ ਦਾ ਹੈਗਾ ਬੇਟਾ ਤੇ ਲੱਗਦਾ ਪਰ ਛੋਟਾ ਭਾਈ। ਸਿਮਰ ਭਾਜੀ ਨੇ ਇਹ ਡਾਇਰੈਕਟ ਕਰ ਰਹੇ ਨੇ। ਹੀਰੋ ਵੀ ਨੇ, ਹੀਰੋ ਤਾਂ ਸਾਰੇ ਨੇ ਸਾਡੀ ਫਿਲਮ ਦੇ। ਮੈਂ ਖੇਤਾਂ ਦੇ ਵਿੱਚ ਸ਼ੂਟ ਕਰ। I love you.
ਸਾਰੇ ਜਾਣੇ ਚੈਨਲ ਸਬਸਕ੍ਰਾਈਬ ਕਰ ਲਿਓ।
ਚੈਨਲ ਸਬਸਕ੍ਰਾਈਬ ਕਰ ਲਿਓ। ਇੰਗਲੈਂਡ ਦੇ ਵਿੱਚ ਫਿਲਮ ਦੀ ਸ਼ੂਟਿੰਗ ਕਿਵੇਂ, ਮਾਰ ਕਟਾਪਾ ਅੱਜ ਕਿਵੇਂ ਹੋਣਾ।
खूबसूरत लगना है तो मेकअप कराना चाहिए। ਮੈਂ ਕਿਹਾ
ਪਿਊਮਾ ਦੀ ਹੈ।
ਪੂਰੀ ਧੁੱਪ ਤੇਜ਼ ਹੈ ਇੱਥੋਂ ਦੀ।
2, 3, 4, point, punch.
ਸਤਿ ਸ਼੍ਰੀ ਅਕਾਲ ਜੀ, ਮੈਂ Aman Kotish ਤੇ ਤੁਹਾਨੂੰ ਅੱਜ ਅਸੀਂ ਦਿਖਾਉਣਾ ਹੈ ਇੰਗਲੈਂਡ ਦੇ ਵਿੱਚ ਫਿਲਮ ਦੀ ਸ਼ੂਟਿੰਗ ਕਿਵੇਂ ਹੁੰਦੀ ਹੈ। ਮੇਰੀ ਫਿਲਮ ਦਾ ਇੱਕ ਸ਼ੂਟ ਚੱਲ ਰਿਹਾ ਤੇ ਹੁਣ ਮੰਨ ਕੇ ਚੱਲੋ ਸਵੇਰ ਦੇ ਵੱਜੇ ਨੇ 10 ਤੇ ਅੱਜ ਅਸੀਂ ਚੱਲੇ, ਮੈਂ ਸ਼ੂਟ ਤੇ ਜਾ ਰਿਹਾ, ਤੁਹਾਨੂੰ ਦਿਖਾਉਣੇ ਆ। ਅੱਜ ਸ਼ੂਟ ਹੈ, ਬਿਲਕੁਲ ਕਲਾਈਮੈਕਸ ਸੀਨ ਹੈ ਫਿਲਮ ਦਾ ਤੇ ਉੱਥੇ ਮਾਰ ਕਟਾਪਾ ਅੱਜ ਕਿਵੇਂ ਹੋਣਾ ਹੈ, ਨਾਲ ਜੁੜੇ ਰਹੋ ਅੱਜ।
खूबसूरत लगना है तो मेकअप कराना चाहिए। ਮੈਂ ਕਿਹਾ ਥੋੜ੍ਹਾ ਥੋੜ੍ਹਾ ਮੇਕਅਪ ਵੀ ਕਰਵਾ ਲਈਏ ਸੀਨ ਤੋਂ ਪਹਿਲਾਂ। ਡੈਂਟਿੰਗ ਪੇਂਟਿੰਗ ਜ਼ਰੂਰੀ ਹੈ ਜੀ। ਆਹ ਦੇਖੋ, ਇਹ ਸਾਡੀ ਮੇਕਅਪ ਵਾਲੀ ਕੁੜੀ, ਇਹਦਾ ਨਾਮ ਹੈਗਾ ਸ਼ਰੇਆ। ਇਹ ਹੈਗੀ ਬੰਬੇ ਤੋਂ, ਬਹੁਤ ਵਧੀਆ ਮੇਕਅਪ ਕਰਦੀ ਹੈ। ਦੇਖੋ ਜੀ, ਪੂਰੀ ਸ਼ਿੱਦਤ ਨਾਲ। ਇਹ ਸਾਡਾ ਹੋਟਲ ਹੈ ਪਾਰਕ ਹਿੱਲ ਹੋਟਲ ਵੁਲਵਰਹੈਂਪਟਨ। ਧੁੱਪ ਅੱਜ ਪੂਰੀ ਵਧੀਆ ਨਿਕਲੀ ਹੈ। ਡਾਇਰੈਕਟਰ ਸਾਹਿਬ ਡਿਸਕਸ ਕਰਦੇ ਨੇ, ਕਹਿੰਦੇ ਆਪਾਂ ਅੱਜ ਫੱਟੇ ਚੱਕ ਦਾਂਗੇ ਮੁੰਡਿਓ, ਤਿਆਰ ਹੋ ਜਾਓ, ਅੱਜ ਮੈਨੂੰ ਕੋਈ ਬਹਾਨੇ ਨਹੀਂ ਚਾਹੀਦੇ ਸੁੱਖ।
ਬਹੁਤ ਗੱਡੀਆਂ ਦੇਖੀਆਂ ਹੋਣਗੀਆਂ, ਪਰ ਆਹ ਦੇਖੋ ਜੀ, ਫੋਰਡ ਦੀ ਪਿਊਮਾ ਦੀ ਹੈ, ਪਿਊਮਾ ਲਿਖੇ ਨੇ। ਇਹ ਭਾਜੀ ਲਿਖਿਆ ਹੋਇਆ ਹੀ ਹੈ ਜਾਂ ਸੱਚੀ ਮੁੱਚੀ ਹੈਗਾ? ਦੇਖੋ ਕਮਾਲ ਹੈ ਨਾ। ਆਉਣ ਵਾਲੇ ਟਾਈਮ 'ਚ ਤੁਸੀਂ ਮੇਰੇ ਖਿਆਲ 'ਚ ਫਿਰ ਨਾਈਕੀ, ਐਡੀਡਾਸ ਦੀਆਂ ਗੱਡੀਆਂ ਵੀ ਤੁਹਾਨੂੰ ਦੇਖਣ ਨੂੰ ਮਿਲ ਸਕਦੀਆਂ ਨੇ ਇੱਥੇ।
ਸਾਡੇ ਸ਼ੂਟ ਦਾ ਬਿਲਕੁਲ ਤਿਆਰੀ ਹੈ। ਕੰਟਰੀ ਸਾਈਡ ਜਿੱਦਾਂ ਇੰਗਲੈਂਡ ਦੇ ਖੇਤਾਂ ਦੇ ਵਿੱਚ ਸ਼ੂਟ ਕਰਨਾ ਹੈ। ਇਹ ਦੇਖੋ ਫਸਲਾਂ ਵੱਢੀਆਂ ਹੋਈਆਂ ਨੇ, ਬਿਲਕੁਲ ਰੈਡੀ, ਕੰਮ ਰੈਡੀ ਹੈ।
ਯੋ ਬਾਈ।
ਇੱਧਰ ਸਾਡਾ ਵਿਸ਼ੂ।
Yes, bro, I am
ready. Camera ਲਾ ਲਿਆ ਵਿਸ਼ੂ ਨੇ। ਇਹ ਇੱਕ ਸ਼ਾਟ ਅੰਦਰੋਂ ਕੈਮਰੇ ਨਾਲ ਹੈ, ਇੱਕ ਹੈਗਾ ਸ਼ਾਟ ਡਰੋਨ ਨਾਲ।
ਡਰੋਨ ਉੱਪਰ ਤੋਂ ਚੱਲੂਗਾ, ਕੈਮਰਾ ਅੰਦਰ ਹੈ।
ਡਰੋਨ ਉੱਪਰ ਤੋਂ ਚੱਲੂਗਾ, ਕੈਮਰੇ ਤੋਂ ਵਿਸ਼ੂ ਸ਼ਾਟ ਗੱਡੀ ਦੇ ਵਿੱਚੋਂ ਲਊਗਾ। ਤੇ ਉਧਰੋਂ ਸਾਡੇ ਡਾਇਰੈਕਟਰ ਸਾਹਿਬ। ਗੋਰਾ ਚਿੱਟਾ ਗੱਭਰੂ ਡਾਇਰੈਕਟਰ ਆ। ਡਾਇਰੈਕਟਰ ਦਾ, ਇਹ ਡਾਇਰੈਕਟਰ ਦੇ ਛੋਟੇ ਭਾਈ ਨੇ ਇਹ, ਪਰ ਹੈਗਾ ਉਹਨਾਂ ਦਾ ਮੁੰਡਾ ਹੈ, ਹੈਗੇ ਬਾਪ ਪੁੱਤ ਨੇ। ਇਹ ਲੱਗਦੇ ਦੋਨੇ ਜਣੇ ਮਤਲਬ ਇੱਕ ਭਾਈਆਂ ਵਾਲਾ ਕੰਮ ਹੀ ਇਹਨਾਂ 'ਚ, ਹਨਾ? ਨਹੀਂ?
ਸਹੀ ਗੱਲ ਹੈ ਭਾਜੀ।
ਡਾਇਰੈਕਟਰ ਸਾਹਿਬ ਉਧਰ ਵੀ ਰੈਡੀ ਨੇ।
ਸਲਾਦ ਪੀ ਜਾਂਦਾ।
ਤੁਹਾਡਾ ਛੋਟਾ ਭਾਈ ਕਿੱਥੇ ਹੈ?
ਤੇ ਉਹ ਭਾਜੀ ਦਾ ਹੈਗਾ ਬੇਟਾ ਤੇ ਲੱਗਦਾ ਪਰ ਛੋਟਾ ਭਾਈ ਹੀ ਹੈ। ਉਹਦੇ ਵਿੱਚ ਉਹਦਾ ਕੋਈ ਯੋਗਦਾਨ ਨਹੀਂ, ਉਹਦੇ ਵਿੱਚ ਭਾਜੀ ਦੀ ਫਿਟਨੈਸ ਦਾ ਯੋਗਦਾਨ ਹੈ, ਕਿਉਂਕਿ ਇਹੀ ਇੰਨੇ ਫਿੱਟ ਲੱਗਦੇ ਨੇ ਕਿ ਇਹ ਲੱਗਦੀ ਨਹੀਂ ਕਿਸੇ ਪਾਸੋਂ।
ਹਾਏ,
ਉਹਦਾ ਤਾਂ ਕੋਈ ਯੋਗਦਾਨ ਨਹੀਂ, ਅਸ਼ੋਕ ਦਾ ਤਾਂ ਕੋਈ, ਉਹ ਤਾਂ ਤੁਹਾਡੀ ਪ੍ਰਾਪਤੀ ਹੈ।
ਉਹਦਾ ਤਾਂ ਕੋਈ ਯੋਗਦਾਨ ਨਹੀਂ,
ਜੇ ਤੁਸੀਂ ਭਾਈ ਭਾਈ ਲੱਗਦੇ ਹੋ, ਤੁਹਾਡੀ ਪ੍ਰਾਪਤੀ ਹੈ, ਕਿਉਂਕਿ ਤੁਸੀਂ ਜ਼ਿਆਦਾ ਫਿੱਟ ਹੋ, ਤੁਸੀਂ ਜ਼ਿਆਦਾ ਫਿੱਟ ਹੋ।
ਮੇਰੀ ਪ੍ਰਾਪਰਟੀ ਹੈ। ਉਹ ਤਾਂ ਗਰੋਇੰਗ ਹੋ ਹੀ ਰਿਹਾ। ਹਾਂ ਠੀਕ ਹੈ, ਚੜ ਗਿਆ ਰੋਜ਼, ਚੜ ਗਿਆ ਬਈ।
ਹਾਂ ਬਿਸ਼ੂ ਜੀ ਰੈਡੀ?
ਰੈਡੀ ਆਪਾਂ ਹਨਾ? ਰੈਡੀ।
ਇਹ ਹੈਗੇ ਇੰਗਲੈਂਡ ਦੇ ਖੇਤ, ਤੁਸੀਂ ਦੇਖ ਸਕਦੇ ਹੋ ਕਿੰਨੀ ਹਰੇ ਭਰੀ ਹੈ, ਕਿੰਨੇ ਦਰਖਤ ਨੇ, ਕਿੰਨੀ ਗਰੀਨਰੀ ਹੈ। ਇੱਥੋਂ ਦੀ ਬਿਊਟੀ ਦਾ ਮੇਨ ਇੱਕ ਕਾਰਨ ਇਹ ਵੀ ਹੈ ਕਿ ਇੱਥੇ ਦਰਖਤ ਬਹੁਤ ਨੇ। ਆਸਮਾਨ ਬਿਲਕੁਲ ਸਾਫ਼ ਹੈ, ਦੇਖੋ ਨੀਲਾ, ਪ੍ਰਦੂਸ਼ਣ ਬਿਲਕੁਲ ਨਹੀਂ। ਆਹ ਗੋਰਾ ਦੇਖ ਲਓ ਕਿਵੇਂ ਘੋੜੇ ਵੇਚ ਕੇ ਇੱਕ ਨਦੀ ਕਿਨਾਰੇ ਬੈਠ ਕੇ ਮੱਛੀਆਂ ਫੜ ਰਿਹਾ ਹੈ। ਕਿੰਨਾ ਠਹਿਰਾਵ ਹੈ ਯਾਰ ਇਹਨਾਂ ਲੋਕਾਂ ਦੀ ਜ਼ਿੰਦਗੀ 'ਚ।
ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਲੋਕੇਸ਼ਨ ਤੇ। ਇਹ ਦੇਖੋ, ਇਹ ਲੋਕੇਸ਼ਨ ਹੈ ਅੱਜ ਜਿੱਥੇ ਅਸੀਂ ਕਲਾਈਮੈਕਸ ਸ਼ੂਟ ਕਰਨਾ।
ਰੇਬਨ ਦੇ ਨਾਲ ਬਣਾਈ, ਰੇਬਨ ਕਮ here.
ਲਾਈਟਾਂ ਵਾਲੀ ਗੱਡੀ ਹੈ ਤੇ ਉਧਰ ਸਾਡਾ ਲੱਗ ਗਿਆ ਚਾਹ ਵਾਲਾ ਸਮਾਨ। ਦੇਖੋ,
ਸਤਿ ਸ੍ਰੀ ਅਕਾਲ, ਕੀ ਹਾਲ ਆ?
Sat Sri Akal. ਕੀ ਹਾਲ ਆ?
Yeah,
ਇਹ ਕਹਿੰਦੇ ਅੱਜ ਆਪਣਾ ਗੋਰਾ ਸਾਡੇ ਜਿਹੜਾ ਸਾਊਂਡ
ਕੀ ਹਾਲ ਆ means how are you?
It means how are you?
ਰਿਕਾਰਡਿਸਟ ਹੈ ਨਾ, ਇਹ ਮੁੰਡਾ ਗੋਰਾ ਇੱਥੋਂ, ਤੇ ਇਹ ਗੋਰਾ ਧੱਕੇ ਚੜ ਗਿਆ
Yeah, and Sat Sri Akal means like hello.
Sat Sri Akal.
ਤੇ ਇਹਨੂੰ Punjabi ਸਿਖਾਉਣਾ
Yeah, our Punjabi greetings like Sat Sri Akal.
Right? Sat Sri Akal.
Yeah.
Yeah.
ਯਾਰ ਇਹ ਸੋਹਣੀ ਬੋਲਦਾ ਨਹੀਂ ਤੇ ਕਿਸੇ ਤੋਂ ਅੜ ਜਾਂਦੇ ਹੁੰਦੇ ਆ।
ਕਿ ਚੱਕ ਦਾਂਗੇ ਫੱਟੇ,
ਹਾਂ, ਕਿ ਚੱਕ ਸੇ ਸੇ ਚੱਕ ਦਾਂਗੇ ਫੱਟੇ
ਕਿ ਚੱਕ ਦਾਂਗੇ ਫੱਟੇ
ਚੱਕ ਦਾਂਗੇ ਫੱਟੇ.
ਫੱਟੇ
ਫੱਟੇ।
ਫੱਟੇ.
ਫੱਟੇ, ਤੇ ਕਿ ਆਈ
What's that mean?
ਇਸਮੇ
ਲਵ you,
Oh. <laughs> Love it.
ਕਿ ਸਾਡੀ ਫਿਲਮ ਦਾ ਸ਼ੂਟ ਚੱਲ ਰਿਹਾ ਹੈ,
ਸਾਡੀ ਫਿਲਮ ਦਾ ਸ਼ੂਟ ਚੱਲ ਰਿਹਾ ਹੈ।
ਤੁਸੀਂ ਹੁਣ
ਤੁਸੀਂ ਹੁਣ
ਜੁੜ ਚੁੱਕੇ ਹੋ
ਜੁੜ ਚੁੱਕੇ ਹੋ Aman Kotish ਦੇ YouTube vlog ਵਿੱਚ।
Aman Kotish ਦੇ YouTube blog ਵਿੱਚ। ਸਾਰੇ ਜਾਣੇ ਚੈਨਲ ਸਬਸਕ੍ਰਾਈਬ ਕਰ ਲਿਓ।
ਸਾਰੇ ਜਾਣੇ ਚੈਨਲ ਸਬਸਕ੍ਰਾਈਬ ਕਰ ਲਿਓ।
Okay, bye.
Bye.
ਧੁੱਪ ਪੈਣ ਦੀ ਮੂੰਹ ਤੇ।
ਧੁੱਪ ਪੈ ਰਹੀ ਹੈ ਮੂੰਹ ਤੇ, ਤੇ ਪੂਰੀ ਧੁੱਪ ਤੇਜ਼ ਹੈ ਇੱਥੋਂ ਦੀ, ਮਤਲਬ ਮਚਾ ਸਕਦੀ ਹੈ ਤੁਹਾਡਾ, ਹਨਾ, ਪੂਰੀ ਤੇਜ਼ ਵਾਲੀ ਧੁੱਪ ਹੈ। ਇਸ ਟਾਈਮ ਟੈਂਪਰੇਚਰ ਕਿੰਨਾ?
ਟੈਂਪਰੇਚਰ ਮੇਰੇ ਖਿਆਲ ਨਾਲ 22 ਦੇ ਲੱਗ ਪੈਣਾ, 20 22 ਦੇ।
20-22 ਦੇ ਨੇੜੇ ਤੇੜੇ ਟੈਂਪਰੇਚਰ ਹੈਗਾ, ਪਰ ਗਰਮੀ ਇੱਥੇ ਬਹੁਤ ਹੈ। ਆਹ ਬੰਦਾ ਦੇਖੋ, ਇਹ ਹੈਗਾ ਸਾਡਾ ਸਾਊਂਡ ਰਿਕਾਰਡਿਸਟ, ਗੋਰਾ ਮੁੰਡਾ। ਦੇਖੋ ਉਹਦੀ ਸ਼ਿੱਦਤ ਦੇਖੋ, ਮੁੰਡਾ ਭੁੰਜੇ ਹੀ ਬੈਠ ਗਿਆ। ਰਵਨ,
Hello, how are you doing?
How are you?
I'm very well, thank you.
Good. What are you doing?
I'm changing the frequency of a microphone pack at the moment.
Oh, great.
ਬਾਬਿਓ, ਸ਼ੂਟਿੰਗ ਚੱਲਣ ਡਈ ਆ, ਧੁੱਪ ਐ ਲੱਗੀ ਆ, ਚਾਹ ਅਸੀਂ ਮਿੱਠੇ ਵਾਲੀ ਪੀਤੀ ਆ ਤੇ ਮਾਲ ਸਾਡਾ ਖੜਿਆ।
ਇਹਦਾ ਲੱਗ ਰਿਹਾ ਕੁਛ ਕੀਤਾ ਹੋਊਗਾ ਨੇ। ਹੁਣ ਅਸੀਂ ਬਈ ਸ਼ੂਟ ਕਰਨ ਲੱਗੇ ਆ, ਕਹਿੰਦੇ ਵਿੱਕੀ ਨੂੰ ਬੰਨਣਾ ਹੈ।
ਹਾਂਜੀ, ਅਮਨ ਸਾਹਿਬ ਪਹੁੰਚ ਗਏ ਨੇ ਇੰਡੀਆ ਤੋਂ ਸਾਡੇ ਕੋਲ।
ਤੇ
ਸਾਡੀ ਫਿਲਮ ਦੇ ਹੀਰੋ ਵੀ ਨੇ।
ਹੀਰੋ ਤਾਂ ਸਾਰੇ ਨੇ ਸਾਡੀ ਫਿਲਮ ਦੇ, ਮੈਂ ਨਹੀਂ ਹੈਗਾ, ਸਾਰੇ ਹੀਰੋ ਨੇ। ਤੇ ਵਿੱਕੀ ਨੂੰ ਤੁਸੀਂ ਬਹੁਤ ਗਾਣਿਆਂ ਦੇ ਵਿੱਚ ਦੇਖਿਆ ਹੋਊਗਾ ਤੇ ਇਸ ਟਾਈਮ ਵਿੱਕੀ ਇੰਗਲੈਂਡ ਹੀ ਰਹਿੰਦਾ ਤੇ ਹੁਣ ਅਸੀਂ ਇੱਥੇ ਇਕੱਠੇ ਕਰ ਰਹੇ ਹਾਂ ਕੰਮ
ਆਪਣਾ ਭਰਾ ਸਾਡੇ ਕੋਲ ਆਇਆ। ਹਾਂ, ਸਾਨੂੰ ਮੌਕਾ ਮਿਲਿਆ ਇਕੱਠੇ ਕੰਮ ਕਰਨ ਦਾ। ਅਸੀਂ ਪਹਿਲਾਂ ਵੀ ਕੀਤਾ ਕਾਫੀ ਇਕੱਠੇ ਕੰਮ ਤੇ ਇੰਡੀਆ ਵੀ ਕੀਤਾ, ਪਰ ਆ ਇਸ ਧਰਤੀ ਤੇ ਆ ਕੇ ਕਰ ਰਹੇ ਆ, ਬਹੁਤ ਮਜ਼ਾ ਆ ਰਿਹਾ।
ਇਕੱਠੇ। ਹਾਂ, ਇੰਡੀਆ ਵੀ ਕੀਤਾ ਆਪਾਂ ਨੇ। ਹਾਂ, ਆਪਾਂ ਲਾਸਟ ਮੇਰੇ ਖਿਆਲ ਉਦੋਂ ਗੁੰਡੇ ਰਿਟਰਨ ਗਾਣਾ ਕੀਤਾ ਸੀ, ਗੁੰਡੇ ਰਿਟਰਨ ਅਸੀਂ ਇਕੱਠੇ ਕੀਤਾ ਸੀ ਦਿਲਪ੍ਰੀਤ ਢਿੱਲੋਂ ਵਾਲਾ, ਮਤਲਬ ਕਾਫੀ ਹੋ ਗਏ 9-10 ਸਾਲ ਹੋ ਗਏ।
ਗੁੰਡੇ, ਹਾਂ, ਗੁੰਡੇ ਰਿਟਰਨ, ਦਿਲਪ੍ਰੀਤ ਢਿੱਲੋਂ ਦਾ। 9-10 ਸਾਲ ਹੋ ਗਏ।
ਤੇ ਹੁਣ ਅਸੀਂ ਇੱਥੇ ਇੰਗਲੈਂਡ ਦੇ ਵਿੱਚ ਸ਼ੂਟ ਕਰ ਰਹੇ ਹਾਂ ਫਿਲਮ ਦਾ। ਨੂੰ ਮਿਲਾਉਣਾ ਮੈਂ ਸਾਡੇ ਡਾਇਰੈਕਟਰ ਸਾਹਿਬ ਸਿਮਰ ਭਾਜੀ।
ਹਾਂਜੀ,
ਭਾਜੀ, ਕਿੱਦਾਂ ਚੱਲ ਰਿਹਾ ਸ਼ੂਟ?
ਬਸ ਬਹੁਤ ਘੈਂਟ ਚੱਲ ਰਿਹਾ, ਸਾਰੇ ਬੰਦੇ ਬੜੀ ਮਿਹਨਤ ਕਰਦੇ ਆ ਯਾਰ ਤੇ ਲੱਗੇ ਹੋਏ।
ਤੇ ਸਿਮਰ ਭਾਜੀ ਨੇ ਇਹ ਡਾਇਰੈਕਟ ਕਰ ਰਹੇ ਨੇ ਫਿਲਮ, ਬਹੁਤ ਕੰਮ ਕੀਤਾ ਭਾਜੀ ਉਹਨਾਂ ਨੇ। ਤੇ ਅੱਜ ਕੱਲ੍ਹ ਇਹ ਯੂਕੇ ਹੁੰਦੇ ਨੇ ਤੇ ਇੱਥੇ ਇਹਨਾਂ ਨੇ ਇੱਕ ਪ੍ਰੋਜੈਕਟ ਡਿਜ਼ਾਈਨ ਕੀਤਾ ਤੇ ਜਿਹੜਾ ਹੁਣ ਅਸੀਂ ਕਰ ਰਹੇ ਹਾਂ। ਤੇ ਭਾਜੀ ਨੇ ਬਹੁਤ ਹੀ ਯਾਰ ਕੂਲ ਬੰਦੇ ਨੇ, As a director ਬਹੁਤ ਕੂਲ ਬੰਦੇ ਨੇ।
Thank you. ਬੰਦੇ ਵੀ ਸਾਰੇ ਕੂਲ ਆਪਣੇ ਬਾਕੀ ਦੇ, ਕੰਮ 'ਚ ਬਹੁਤ hard work.
ਮੈਨੂੰ ਬਹੁਤ ਸਵਾਦ ਆ ਰਿਹਾ ਭਾਜੀ ਤੁਹਾਡੇ ਨਾਲ ਕੰਮ ਕਰਕੇ, ਹੈ ਨਾ।
Thank you, thank you, thank you Aman ਵੀਰੇ।
main ਗੱਲ ਤੁਸੀਂ ਬਹੁਤ ਕੂਲ ਹੋ ਤੇ ਮਤਲਬ ਵਧੀਆ ਲਾਈਕ, ਹੈ ਨਾ, ਗੁੱਡ।
ਹਾਂ, thank you, ਪਿਆਰ ਆਪਣਾ ਤੇ ਇੰਨੇ ਪਿਆਰ ਨਾਲ ਹੀ ਕੰਮ ਚੱਲਦਾ ਵਧੀਆ।
ਹਾਂਜੀ, ਹੋਪਫੁਲੀ ਕਿ ਬਹੁਤ ਵਧੀਆ ਪ੍ਰੋਜੈਕਟ ਨਿਕਲ ਕੇ ਆਊਗਾ ਤੇ ਤੁਸੀਂ ਸਾਰੇ ਜਣੇ ਸਪੋਰਟ ਕਰੋ।
ਹਾਂ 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 ਹਾਂ, ਅੱਜ ਕਲਾਈਮੈਕਸ ਦਾ ਸੀਨ ਚੱਲਦਾ।
ਬਾਕੀ ਅੱਜ ਕਲਾਈਮੈਕਸ ਹੈ ਸਾਡੀ ਫਿਲਮ ਦਾ, ਜਿਹੜਾ ਸਾਰਿਆਂ ਨੂੰ ਲਾਸਟ ਦੇ ਵਿੱਚ ਹੈ ਤੇ ਉਹ ਅਸੀਂ ਹੁਣ ਵਿੱਚ ਵਿਚਾਲੇ ਜੇ ਕਰ ਰਹੇ ਹਾਂ।
ਹਾਂ,
ਤੇ ਅੱਛੀ ਲੋਕੇਸ਼ਨ ਲਈ ਹੈ ਭਾਜੀ ਉਹਨਾਂ ਨੇ ਤੇ ਤੁਹਾਨੂੰ ਸਵਾਦ ਆਊਗਾ ਦੇਖ ਕੇ ਜੀ, ਜੁੜੇ ਰਹੋ।
Thank you, thank you ਜੀ ਸਾਰਿਆਂ ਦਾ।
ਫਿਲਮ ਮੇਕਿੰਗ ਦੇ ਵਿੱਚ ਇਹ ਮਾਈਕ ਹੁੰਦਾ ਜਿਹੜਾ ਆਰਟਿਸਟ ਡਾਇਲੋਗ ਬੋਲਦਾ ਉਹਨੂੰ ਰਿਕਾਰਡ ਕਰਦਾ, ਬਿਲਕੁਲ ਛੋਟਾ ਜਿਹਾ ਹੁੰਦਾ ਇਹ। ਟੀ-ਸ਼ਰਟ 'ਤੇ ਜਿੱਦਾਂ ਅੰਦਰ ਦੀ ਲਾ ਰਹੇ ਨੇ, ਇਹਦੇ ਉੱਤੇ ਟੇਪ ਲੱਗੂਗੀ, ਡਬਲ ਟੇਪ ਹੁੰਦੀ ਹੈ ਅਤੇ ਡਬਲ ਟੇਪ ਦੇ ਉੱਤੇ ਹੀ ਲਗਾਇਆ ਜਾਂਦਾ ਨੋਇਸ ਕੈਂਸਲੇਸ਼ਨ ਕਵਰ। ਆਹ ਦੇਖੋ, ਬਿਲਕੁਲ ਛੋਟਾ ਜਿਹਾ, ਅਤੇ ਦੂਸਰੇ ਪਾਸੋਂ ਡਬਲ ਟੇਪ ਉਤਾਰ ਕੇ ਅੰਦਰ ਟੀ-ਸ਼ਰਟ ਦੇ ਨਾਲ ਇਹ ਜਿਹੜਾ ਹੈਗਾ ਮਾਈਕ ਚਪੇ ਦਿੱਤਾ ਜਾਏਗਾ, ਤੁਸੀਂ ਦੇਖ ਸਕਦੇ ਹੋ। ਅਤੇ ਆਹ ਲਓ ਜੀ, ਆਪਣਾ ਕੰਮ ਹੋ ਗਿਆ ਚਪੇਤਾ ਅਤੇ ਹੁਣ ਇਹ ਬਿਲਕੁਲ ਕੈਮਰੇ ਦੇ ਵਿੱਚ ਵੀ ਦਿਖੂਗਾ ਨਹੀਂ।
ਘੈਂਟ ਬੰਦਾ ਮੌਜੀ। ਇਹ ਸਾਡੇ ਕੈਮਰਾਮੈਨ ਨੇ ਵਿਸ਼ੂ।
ਨਮਸਕਾਰ।
ਬਿਸ਼ੂ ਤੇ ਆਪਣੇ ਪੰਜਾਬ ਤੋਂ ਨੇ ਵੈਸੇ, ਬਹੁਤ ਫਿਲਮਾਂ ਕੀਤੀਆਂ ਨੇ ਬਿਸ਼ੂ ਨੇ, ਤੇ ਇੱਥੇ ਸਾਡੀ ਜਿਹੜੀ ਫਿਲਮ ਕਰ ਰਹੇ ਹਾਂ ਅਸੀਂ, ਉਹਦੇ ਕੈਮਰਾਮੈਨ ਇਹ ਨੇ।
ਹਾਂਜੀ ਭਾਈ।
ਘੈਂਟ ਘੈਂਟ ਸ਼ੂਟ ਕਰਨਾ।
ਭਾਜੀ ਨੇ ਅਮਨ ਭਾਜੀ ਬੜੇ ਘੈਂਟ ਨੇ, ਕਾਫੀ ਪੁਰਾਣਾ ਆਪਣਾ ਯਾਰੀ ਹੈ ਭਾਜੀ ਨਾਲ। ਜਦੋਂ ਵੀ ਭਾਜੀ ਮਿਲਦੇ ਆ ਮੈਨੂੰ, ਜਦੋਂ ਸੈੱਟ ਤੇ, ਮੇਰਾ ਦਿਲ ਬਾਗ ਬਾਗ ਹੋ ਜਾਂਦਾ, ਬਾਗੋ ਬਾਗ ਹੋ ਜਾਂਦਾ।
ਬਾਗੋ ਬਾਗ ਹੋ ਜਾਂਦਾ, ਮੇਰਾ ਵੀ ਬਾਗੋ ਬਾਗ ਹੋ ਜਾਂਦਾ ਤੇ ਮੇਰੇ ਸੀਨ ਸਾਰਿਆਂ ਨੂੰ ਵਧੀਆ ਵਧੀਆ ਸੀਨ ਮੇਰੇ ਲੈਣੇ ਨੇ ਸਾਰਿਆਂ ਨੂੰ, ਠੀਕ ਹੈ।
ਲਵ you ਭਾਜੀ ਯਾਰ। ਘੈਂਟ ਘੈਂਟ ਸੀਨ ਨੇ ਭਾਜੀ ਦੇ। ਬਸ ਤੁਸੀਂ ਦੇਖੀ ਜਾਓ ਜਦੋਂ ਰਿਲੀਜ਼ ਹੋਊਗੀ, ਮਜ਼ਾ ਆ ਜਾਣਾ ਸਾਰਾ ਸਿਸਟਮ ਭਾਜੀ ਦਾ।
ਚਲੋ ਜੀ, ਬਹੁਤ ਸੋਹਣਾ ਸ਼ੂਟ ਕਰ ਰਿਹਾ ਬਿਸ਼ੂ, ਬਾਕੀ ਤੁਹਾਨੂੰ ਫਿਲਮ ਦੇਖ ਕੇ ਪਤਾ ਲੱਗੂਗਾ। ਠੀਕ ਹੈ ਜੀ। ਲਵਾ ਦੇ ਹੱਥ ਮਾੜਾ ਜਿਹਾ। ਕੀ ਕਰੀ ਜਾਂਦੇ ਹੋ? ਮੈਂ ਆਵਾਂ ਕੋਚ ਸਾਹਿਬ?
ਲੱਗਿਆ ਲੱਗਿਆ ਲੱਗਿਆ।
ਨਹੀਂ, ਐ ਪੋਲਾ ਜਿਹਾ ਨਾ ਬੰਨੋ,
ਬਾਹਲਾ ਫੁੱਲ ਹੈ
ਪੋਲਾ ਜਿਹਾ ਨਾ ਬੰਨੋ, ਥੋੜਾ ਟਾਈਟ ਬੰਨੋ ਭਾਜੀ।
ਤਾਂ ਹੀ ਉਹਦੀ ਆਊਗੀ। ਐਕਸ਼ਨ। ਕੱਟ it, focus ਠੀਕ ਹੈ।
ਸ਼ੂਟਿੰਗ ਦੇ ਉੱਤੇ ਤੁਹਾਨੂੰ ਚਾਹ ਮਿਲ ਜੇ ਨਾ, ਇਹ ਤੋਂ ਉੱਤੇ ਕੁਝ ਨਹੀਂ ਹੋ ਸਕਦਾ। ਕੌਫੀ ਕਿੱਥੇ ਰੀਸ ਕਰ ਲੂ ਚਾਹ ਦੀ।
ਪਵਨ ਭਾਈ, ਤੁਹਾਨੂੰ ਇੱਕ ਜਲਵਾ ਦਿਖਾਵਾਂ?
This is, yeah. Hello.
Show ਹਿਮ 1 2
Oh, okay. Ik, do, find, cha, point, punchy.
5।
Punch, punch.
ਮੈਨੂੰ ਪਤਾ।
From bye.
ਪੰਮੇ ਦੀ ਬੱਲੇ ਬੱਲੇ।
ਹੁਣ ਸ਼੍ਰੇਆ ਮੇਰਾ ਮੇਕਅਪ ਕਰਨ ਲੱਗ ਗਈ। ਪਹਿਲਾਂ ਸਵੇਰ ਤੋਂ ਇਹ ਕੁੜੀ ਦਾ ਮੇਕਅਪ ਕਰੀ ਜਾਂਦੀ ਸੀ, ਹੁਣ ਜਦੋਂ ਇਹ ਸ਼ੂਟ ਇਹਨੂੰ ਪਤਾ ਲੱਗਾ ਵੀ ਸ਼ੂਟ ਖਤਮ ਹੋਣ ਵਾਲਾ, ਮੈਂ ਇਹਨਾਂ ਨੂੰ ਵੀ ਖੁਸ਼ ਕਰਦੀ ਨੇ, ਹੁਣ ਮੇਰੇ ਦੁਆਲੇ ਹੋ ਗਈ। ਮੈਂ ਕਿਹਾ ਚੱਲ ਕੋਈ ਨਾ, ਮੈਂ ਵੀ ਥੋੜ੍ਹਾ ਮੋਟਾ ਮੇਕਅਪ ਕਰਾ ਹੀ ਲੈਣਾ। ਤੁਹਾਨੂੰ ਵੀ ਲੱਗਦਾ ਨਾ ਕੁੜੀਆਂ ਜ਼ਿਆਦਾ ਮੇਕਅਪ ਕਰਾਉਂਦੀਆਂ ਨੇ।
Sound speeding.
ਹਾਂਜੀ, ਕਿਵੇਂ ਲੱਗਿਆ ਤੁਹਾਨੂੰ ਸਾਡਾ ਬਲੌਗ? ਅੱਜ ਦੇ ਬਲੌਗ ਦੇ ਵਿੱਚ ਅਸੀਂ ਕਿਵੇਂ ਫਿਲਮ ਦੀ ਸ਼ੂਟਿੰਗ ਕਿੱਦਾਂ ਹੁੰਦੀ ਹੈ, ਕਿਹੜੀਆਂ ਕਿਹੜੀਆਂ ਚੀਜ਼ਾਂ ਸ਼ੂਟਿੰਗ ਦੌਰਾਨ ਵਰਤੀ ਜਾਂਦੀਆਂ ਨੇ, ਅਤੇ ਉਹ ਤੁਸੀਂ ਦੇਖਿਆ ਹੋਊਗਾ ਅਤੇ ਇੰਜੋਏ ਵੀ ਕੀਤਾ ਹੋਊਗਾ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਅਤੇ ਹੁਣ ਟਾਈਮ ਹੋ ਗਿਆ ਸਾਡੇ ਕੋਲ ਰਾਤ ਦੇ 11:30 ਵੱਜ ਚੁੱਕੇ ਨੇ ਅਤੇ ਸ਼ੂਟ ਸਾਡਾ ਖਤਮ ਹੋ ਗਿਆ। ਅਸੀਂ ਆਪਣੇ ਹੋਟਲ ਦੇ ਵਿੱਚ ਆ ਗਏ ਸੀ ਅਤੇ ਹੁਣ ਅਸੀਂ ਆਰਾਮ ਫਰਮਾ ਰਹੇ ਹਾਂ। ਅਤੇ ਨਵੇਂ ਵਲੋਗਾਂ ਲਈ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ।
ਤੇ ਜਿਨ੍ਹਾਂ ਨੇ ਲੰਡਨ ਦਾ ਵਲੌਗ ਨਹੀਂ ਵੇਖਿਆ, ਉਹ ਵੀ ਦੱਸ ਦੇ ਕਿ ਬਈ ਉਹਦਾ ਲਿੰਕ।
ਉਹਦਾ ਲਿੰਕ ਅਸੀਂ ਬਾਇਓ ਦੇ ਵਿੱਚ ਪਾਤਾ, ਜਿਨ੍ਹਾਂ ਨੇ ਸਾਡਾ ਮੋਹਾਲੀ ਤੋਂ ਲੰਡਨ ਦਾ ਇੱਕ ਬਲੌਗ ਪਾਇਆ ਸੀ, ਨਹੀਂ ਦੇਖਿਆ ਉਹ ਵੀ ਤੁਸੀਂ ਜਾ ਕੇ ਬਾਇਓ ਦੇ ਵਿੱਚ ਜਾ ਕੇ ਦੇਖ ਸਕਦੇ ਹੋ। ਨਵੇਂ ਨਵੇਂ ਬਲੌਗਾਂ ਨੂੰ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਸਤਿ ਸ਼੍ਰੀ ਅਕਾਲ।